ਨਮਸਕਾਰ, ਮੈਂ ਸਭ ਤੋਂ ਪਹਿਲਾਂ 7Sea News ਦਾ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇਹ ਕੱਲ੍ਹ ਖਬਰ ਚਲਾਈ ਸੈਨਗੜ੍ਹ, ਜਿੱਥੇ ਬਾਰਿਸ਼ ਦੇ ਕਾਰਨ ਛੱਤ ਡਿੱਗੀ। ਇੱਥੇ ਬਜ਼ੁਰਗ ਮਾਤਾ ਪਿਤਾ ਤੇ ਘਰ ਦੇ ਮਾਲਿਕ ਸੈਣੀ ਸਾਹਿਬ ਨੇ। ਇੱਥੇ ਆ ਕੇ ਮਨ ਨੂੰ ਬਹੁਤ ਠੇਸ ਔਰ ਪੀੜਾ ਪਹੁੰਚੀ ਹੈ। ਅੱਜ ਸਵੇਰ ਦੀ ਬਾਰਿਸ਼ ਨਹੀਂ ਰੁਕ ਰਹੀ ਹੈ ਤੇ ਇਹ ਘਰ ਬਿਲਕੁਲ ਸੇਫ ਨਹੀਂ ਹੈ ਰਹਿਣ ਜੋਗਾ। ਮੈਂ ਇਨਸਾਨੀਅਤ ਦੇ ਨਾਤੇ, ਮਾਨਵਤਾ ਦੇ ਨਾਤੇ ਮੈਂ ਪ੍ਰੋਮਿਸ ਕਰ ਰਿਹਾ ਕਿ ਜਿਸ ਦਿਨ ਅਗਰ ਕੱਲ੍ਹ ਬਾਰਿਸ਼ ਖਤਮ ਹੁੰਦੀ ਹੈ, ਕੱਲ੍ਹ ਧੁੱਪ ਨਿਕਲਦੀ ਹੈ, ਅਸੀਂ ਕੱਲ੍ਹ ਤੋਂ ਹੀ ਇੱਥੇ ਕੰਮ ਸ਼ੁਰੂ ਕਰਾਵਾਂਗੇ। ਪੂਰਾ ਲੈਂਟਰ ਸੇਫ, ਸਿਕਿਉਰ, ਪੂਰਾ ਪਿਲਰਸ ਦੇ ਨਾਲ ਵਾਇਰਿੰਗ ਹੋ ਗਈ, ਜੋ ਵੀ ਇਹਦਾ ਘਰ ਦਾ ਮੁਰੰਮਤ ਹੈ, ਆਹੀ ਮੈਂ ਜਿੰਮਾ ਚੁੱਕਣਾ। ਮੈਂ ਸੈਣੀ ਸਾਹਿਬ ਨੂੰ ਆਸ਼ਵਾਸਨ ਦਿੱਤਾ ਤੇ ਮੈਂ ਤੁਹਾਡੇ ਰਾਹੀਂ ਅਪੀਲ ਕਰਾਂਗਾ ਕਿ ਇਹ ਸ਼ਹਿਰ ਸਾਡਾ, ਅਸੀਂ ਸਾਰੇ ਇੱਕ ਦੂਸਰੇ ਦੇ ਭੈਣ ਭਰਾ, ਕਿਸੇ ਦਾ ਪੁੱਤਰ ਹੈ, ਤੇ ਸਾਨੂੰ ਇਕੱਠੇ ਹੋਣਾ ਚਾਹੀਦਾ ਐਸੀ ਮੁਸੀਬਤ ਦੀ ਘੜੀ ਤੇ। ਅਸੀਂ ਪਰਮਾਤਮਾ ਦੇ ਬੰਦੇ ਹਾਂ ਤਾਂ ਕਿ ਅਸੀਂ ਇੱਕ ਦੂਜੇ ਦੀ ਬਾਹਾਂ ਬਣ ਸਕੀਏ। ਇਹ ਮੇਰੇ ਵੱਡੇ ਭਰਾ ਸੈਣੀ ਸਾਹਿਬ, ਇਹਨਾਂ ਨੂੰ ਮੈਂ ਕਿਹਾ ਆਸ਼ਵਾਸਨ ਦਿੱਤਾ ਕਿ ਬਸ ਇੱਕ ਇਹਨਾਂ ਤੋਂ ਕੋਈ ਰਿਕੁਐਸਟ ਮੈਂ ਕੀਤੀ ਹੈ ਕਿ ਜੋ ਬਜ਼ੁਰਗ ਮਾਤਾ ਪਿਤਾ ਨੇ, ਉਹਨਾਂ ਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਏ ਤਾਂ ਕਿ ਇਹ ਘਰ 'ਚ ਕੋਈ ਰਿਸਕ ਨਾ ਰਹੇ ਤੇ ਆਰਾਮ ਨਾਲ ਇੱਥੇ ਕੰਮ ਕਰਵਾ ਸਕੀਏ। ਧੰਨਵਾਦ।